ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਤਾਂ ਸਾਰੇ ਆਪ ਹੀ ਇੰਨੇ ਸਿਆਣੇ ਬੰਦੇ ਬੈਠੇ ਆ, ਹੁਣ ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਕਿ ਆਪਾਂ ਗੱਲ ਕਿਹੜੇ ਟੌਪਿਕ ਤੇ ਤੇ ਕਿੱਥੋਂ ਕਰਨੀ ਆ, ਕਿਉਂਕਿ ਜੇ ਆਪਾਂ ਪੁਰਾਣੇ ਖਿਆਲਾਂ 'ਚ ਸੋਚੀ ਜਾਂਦੇ ਹਾਂ, ਪਿੱਛੇ ਜਾਂਦੇ ਹਾਂ, ਸਿੱਖ ਰਾਜ ਜਾਂ ਹੋਰ ਗੱਲਾਂ, ਹੁਣ ਉਹ ਮੇਰਾ ਖਿਆਲ ਚੀਜ਼ਾਂ ਤੋਂ ਆਪਾਂ ਨੂੰ ਅੱਗੇ ਆ ਜਾਣਾ ਚਾਹੀਦਾ। ਮੈਂ ਤਾਂ ਇਹੀ ਕਹੂੰ ਕਹਿੰਦਾ ਹਮੇਸ਼ਾ ਕਿ ਪ੍ਰੈਗਮੈਟਿਕ ਥਾਟ ਲੈ ਕੇ ਅਤੇ ਪ੍ਰੋਗਰੈਸਿਵ ਥਾਟਸ ਲੈ ਕੇ ਆਪਾਂ ਨੂੰ ਅੱਗੇ ਵਧਣਾ ਚਾਹੀਦਾ ਹੈਗਾ, ਰੈਦਰ ਕਿ ਆਪਾਂ ਪਿੱਛੇ ਦਾ ਸੋਚੀ ਜਾਈਏ ਵੀ ਉਦੋਂ ਆਹ ਹੋ ਗਿਆ, ਸਾਡੀ ਲੀਡਰਸ਼ਿਪ ਨੇ ਆਹ ਕਰਤਾ, ਆਹ ਹੋਣਾ ਚਾਹੀਦਾ ਸੀ। ਗਲਤੀਆਂ ਬਹੁਤ ਹੋਈਆਂ ਨੇ, ਚਾਹੇ ਕਹਿ ਲਓ ਕਿ ਉਸ ਟਾਈਮ 'ਤੇ ਸਮਝ ਨਹੀਂ ਸਕੇ ਆਪਣੀ ਲੀਡਰਸ਼ਿਪ, ਜਿਸ ਕਰਕੇ ਆਪਾਂ ਹੁਣ ਵਾਰ-ਵਾਰ ਉਸੇ ਇਸ਼ੂਜ਼ ਦੇ ਵਿੱਚ ਇਨਵੋਲਵਡ ਹੋ ਰਹੇ ਹਾਂ। ਠੀਕ ਆਪਣੇ ਨਾਲ ਪੰਜਾਬ ਨਾਲ ਐਜ਼ ਸੱਚ ਆਪਣੇ ਗਰੀਵੀਐਂਸਿਸ ਹੈਗੇ ਨੇ, ਖਾਸ ਕਰਕੇ ਆਪਣੇ ਸਿੱਖ ਇਸ਼ੂਜ਼ ਹੈਗੇ ਨੇ ਬਹੁਤ, ਜਿਹੜੇ ਪੁਰਾਣੇ ਆਇਡੈਂਟੀਟੀ ਨਾਲ ਆਪਣੇ ਜੁੜੇ ਹੋਏ ਨੇ। ਉਹ because lack of ਜਿਹੜਾ ਲੀਡਰਸ਼ਿਪ ਹੈਗਾ, ਹੁਣ ਤਾਂ ਮਤਲਬ ਕਿ ਲੀਡਰਸ਼ਿਪ ਦਾ ਬਹੁਤ ਵੱਡਾ ਵੈਕਿਊਮ ਆ ਆਪਣੇ ਪੰਜਾਬ 'ਚ, ਖਾਸ ਕਰਕੇ ਸਿੱਖ ਲੀਡਰਸ਼ਿਪ ਦੇ ਵਿੱਚ। ਇਸੇ ਤਰ੍ਹਾਂ ਹੀ ਆਪਾਂ ਰਿਲੀਜੀਅਸ ਲੀਡਰਸ਼ਿਪ ਨੂੰ ਦੇਖ ਲਈਏ, ਹੁਣ ਪਿਛਲੇ ਦਿਨਾਂ 'ਚ ਤੁਸੀਂ ਦੇਖੋ ਕਿਸ ਤਰ੍ਹਾਂ ਐਸ ਜੀ ਪੀ ਸੀ ਨੇ ਬਲੇਟੈਂਟ ਮਿਸਯੂਜ਼ ਕੀਤਾ ਹੈਗਾ, ਆਪਣੇ ਆਪ ਨੂੰ ਮਿਸਯੂਜ਼ ਕਰਾਇਆ just to give some political benefit to the Akali Dal Badal, ਖਾਸ ਕਰਕੇ ਜਿਸ ਤਰ੍ਹਾਂ ਉਹਨਾਂ ਨੇ ਉਹ ਪਲੇ ਕਾਰਡਸ 'ਚ ਵੰਡੇ ਆ ਫੋਟੋ ਵਾਲੇ। ਜਦੋਂ ਮੈਨੂੰ ਯਾਦ ਆ ਛਿਆਸੀ ਵੇਲੇ ਜਦੋਂ ਚੁਰਾਸੀ ਢੱਠਿਆ ਅਕਾਲ ਤਖਤ, ਮੈਂ ਵੀਹ ਦਿਨਾਂ ਬਾਅਦ ਦੇਖਿਆ ਹੈਗਾ, ਤਾਂ ਉਸ ਟਾਈਮ 'ਤੇ ਸਾਡੀ ਥਾਟ ਸੀ ਵੀ ਇਹ ਚੀਜ਼ ਇਸੇ ਤਰ੍ਹਾਂ ਪ੍ਰੀਜ਼ਰਵ ਰਹਿਣੀ ਚਾਹੀਦੀ ਆ। ਜਦੋਂ ਮੈਂ ਮੂਵਮੈਂਟ ਦੇ ਵਿੱਚ ਆਪਣਾ ਘਰੋਂ ਨਿ ਆਇਆ ਹੈਗਾ ਬਾਹਰ, ਜਦੋਂ ਮੈਨੂੰ ਇਸ਼ਤਿਹਾਰੀ ਘੋਸ਼ਿਤ ਕੀਤਾ ਗਿਆ ਪੰਜਾਬ ਪੁਲਿਸ ਵੱਲੋਂ, ਉਦੋਂ ਵੀ ਮੈਂ ਆਪਣੀ ਥਾਟ ਰੱਖੀ ਸੀਗੀ। ਹਜੇ ਕੁਛ ਮੇਰੇ ਨਾਲ ਦੇ ਬੰਦੇ ਜਿਉਂਦੇ ਨੇ, ਉਦੋਂ ਵੀ ਕਿਹਾ ਸੀ ਵੀ ਅਕਾਲ ਤਖਤ ਸਾਹਿਬ ਦੀ ਦੁਬਾਰਾ ਉਸਾਰੀ ਨਹੀਂ ਹੋਣੀ ਚਾਹੀਦੀ ਸੀ। ਉਹਦੀਆਂ ਜਿਹੜੀਆਂ ਫਾਊਂਡੇਸ਼ਨ ਸੀਗੀਆਂ ਉਹ ਐਜ਼ ਸੱਚ ਇੰਟੈਕਟ ਸੀਗੀਆਂ, ਆਪਾਂ ਨੂੰ ਉਹ ਮੈਮੋਰੀਅਲ ਪ੍ਰੀਜ਼ਰਵ ਕਰਨਾ ਚਾਹੀਦਾ ਸੀ ਐਟ ਐਨੀ ਕਾਸਟ। ਇਸ ਕਰਕੇ ਜੇ ਆਪਾਂ ਪਿੱਛੇ ਦੇਖਾਂਗੇ ਬਹੁਤ ਕੁਛ ਐਂ ਹੋਇਆ, ਆਪਾਂ ਬਹੁਤ ਤੇਜ਼ੀ ਨਾਲ ਚੱਲੇ ਹਾਂ। ਉਦੋਂ ਵੀ ਕਮੇਟੀਆਂ ਬਣ ਗਈਆਂ, ਕੋਈ ਕਿੱਧਰ ਨੂੰ ਚੱਲ ਪਿਆ, ਕੋਈ ਕਿੱਧਰ ਨੂੰ ਚੱਲ ਪਿਆ, ਪਰ ਕੋਈ ਜੇ ਦੇਖੋ ਮੈਂ ਤੁਹਾਨੂੰ ਅੰਦਰੋਂ ਦੱਸਾਂ ਤਾਂ ਕੋਈ ਕੋਈ ਕੋਆਰਡੀਨੇਟਿਡ ਐਫਰਟ ਨਹੀਂ ਸੀਗੀ ਜਿਹਦੇ ਨਾਲ ਕਿ ਆਪਾਂ ਸਿੱਖ ਸਟਰਗਲ ਨੂੰ ਸਾਂਭ ਸਕਦੇ। ਹਰ ਇੱਕ ਦਾ ਆਪਣਾ ਏਜੰਡਾ ਸੀਗਾ, ਹਰ ਇੱਕ ਨੇ ਆਪਣੀ ਸੋਚ ਮੁਤਾਬਕ ਚੱਲਿਆ ਗਾ। ਅਸੀਂ ਤਾਂ ਸਿੰਗਲ ਫੇਜ਼ ਏਜੰਡਾ ਲੈ ਕੇ ਘਰੋਂ ਆਏ ਸੀ ਕਿ ਜਿਹੜੀ ਸਾਡੀ ਚੁਰਾਸੀ 'ਚ ਜੋ ਸਾਡੀ ਪ੍ਰਾਈਡ ਅਤੇ ਡਿਗਨਿਟੀ ਨੂੰ ਸੱਟ ਵੱਜੀ ਹੈਗੀ ਆ, ਉਹਦਾ ਅਸੀਂ ਜਿਸ ਤਰ੍ਹਾਂ ਸਟੇਟ ਨੇ ਜਵਾਬ ਦਿੱਤਾ ਉਹਨੂੰ ਮੋੜਵਾਂ ਅਸੀਂ ਆਪਣੇ ਵੱਲੋਂ ਜਵਾਬ ਦਿੱਤਾ ਹੈਗਾ। ਸਾਡਾ ਤਾਂ ਸਿਰਫ ਸਿੰਗਲ ਪੁਆਇੰਟ ਏਜੰਡਾ ਸੀ। ਜਦੋਂ ਅਸੀਂ ਜਨਰਲ ਵੈਦਿਆ ਕੋਲੇ ਪਹੁੰਚ ਗਏ ਸੀਗੇ, ਉਦੋਂ ਮੈਟਰ ਆਫ ਟਾਈਮ ਸੀਗਾ ਕਿ ਕਦੋਂ ਹਿੱਟ ਹੋ ਸਕਦਾ ਉਹ।
ਉਸ ਤੋਂ ਬਾਅਦ ਫਿਰ ਅਸੀਂ ਇਹੀ ਸਲਾਹ ਕੀਤੀ ਸੀ ਵੀ ਹੁਣ ਇਹ ਤੋਂ ਅੱਗੇ ਕਰਨਾ ਕੀ ਹੈਗਾ। ਸੋ ਸਾਡੇ ਕੋਲੇ ਆਪਸ਼ਨ ਸੀਗੀਆਂ, ਜਾਂ ਤਾਂ ਪਾਕਿਸਤਾਨ ਜਾਂਦੇ, ਸਾਨੂੰ ਆਫਰ ਵੀ ਸੀਗੀ ਪਾਕਿਸਤਾਨ ਲਈ। ਅਸੀਂ ਉਹਨਾਂ ਨੂੰ ਪੁੱਛਿਆ ਵੀ ਕੀ ਸਾਨੂੰ ਐਨ ਡੀ ਏ ਵਾਂਗੂ ਟ੍ਰੇਨਿੰਗ ਦਿਓਗੇ? ਉਹਨਾਂ ਦਾ ਇਸ ਬਾਰੇ ਕੋਈ ਜਵਾਬ ਨਹੀਂ ਸੀ। ਉੱਥੇ ਅਸੀਂ ਹੁਣ ਰਹਿਣ ਨੂੰ ਤਾਂ ਭਾਰਤ ਕਿਹੜਾ ਛੋਟਾ ਸੀ, ਇੱਥੇ ਰਹਿ ਸਕਦੇ ਸੀ, ਅੱਗੇ ਅਸੀਂ ਰਹਿ ਹੀ ਰਹੇ ਸੀ ਭਗੌੜੇ ਇੰਨੇ ਚਿਰ ਦੇ। ਦੂਸਰੀ ਆਪਸ਼ਨ ਸੀ ਕਿ ਵੈਸਟਰਨ ਵਰਲਡ 'ਚ ਅਸੀਂ ਜਿਵੇਂ ਹੁਣ ਰੌਲਾ ਚੱਲ ਰਿਹਾ, ਇਸੇ ਤਰ੍ਹਾਂ ਉਦੋਂ ਵੀ ਬਹੁਤ ਰੌਲਾ ਪੈ ਰਿਹਾ ਸੀ। ਜਗਜੀਤ ਸਿੰਘ ਚੌਹਾਨ ਉਹਨਾਂ ਦਾ ਰੌਲਾ ਸੀ, ਗੰਗਾ ਸਿੰਘ ਢਿੱਲੋਂ ਦਾ ਰੌਲਾ ਸੀ, ਮੇਜਰ ਜਨਰਲ ਭੁੱਲਰ ਅਮਰੀਕਾ ਪਹੁੰਚੇ ਹੋਏ ਸੀਗੇ। ਉਹ ਗੱਲਾਂ ਆਉਂਦੀਆਂ ਰਹਿੰਦੀਆਂ ਸੀ। ਸਾਨੂੰ ਵੀ ਭੁਲੇਖਾ ਸੀ ਵੀ ਸ਼ਾਇਦ ਉੱਥੇ ਬਹੁਤ ਵੱਡਾ ਸਾਡਾ ਜੁਗਾੜ ਹੋਊਗਾ ਤੇ ਸਾਨੂੰ ਕੋਈ ਨਾ ਕੋਈ ਰਾਹ ਦਿਖੂਗਾ, ਕਿਉਂਕਿ ਅਸੀਂ ਇਸ ਗੱਲੋਂ ਵੈਰੀ ਕਲੀਅਰ ਸੀਗੇ ਕਿ ਮਿਲਟੈਰਲੀ ਅਸੀਂ ਭਾਰਤ ਨੂੰ ਡਿਫੀਟ ਨਹੀਂ ਕਰ ਸਕਦੇ, ਸਾਨੂੰ ਆਪਣੀ ਪੋਲੀਟੀਕਲ ਥਾਟ ਹੀ ਪ੍ਰੋਸੈਸ ਰਾਹੀਂ, ਥਾਟ ਰਾਹੀਂ ਹੀ ਅੱਗੇ ਵਧਣਾ ਪਊਗਾ, ਇਲੈਕਟੋਰਲੀ ਵਧਣਾ ਪਊਗਾ, ਹੋਰ ਸਾਡੇ ਕੋਲੇ ਕੋਈ ਆਪਸ਼ਨ ਨਹੀਂ ਸੀਗੀ। ਇਹੀ ਗੱਲਾਂ ਜਿਹੜੀਆਂ ਸੋਚ ਕੇ ਫਿਰ ਮੈਨੂੰ ਮੇਰੀ ਡਿਊਟੀ ਲੱਗੀ ਕਿ ਮੈਂ ਬਾਹਰ ਜਾਵਾਂ। ਫਿਰ ਮੈਂ ਅਮਰੀਕਾ ਗਿਆ ਹੈਗਾ ਉੱਨੀ ਸੌ ਛਿਆਸੀ, ਅਰਲੀ ਛਿਆਸੀ। ਉੱਥੇ ਜਾ ਕੇ ਵੀ ਮੈਂ ਜਦੋਂ ਦੇਖਿਆ, ਕੁਝ ਮਹੀਨਿਆਂ ਬਾਅਦ ਮੈਂ ਸਿੱਖ ਲੀਡਰਸ਼ਿਪ ਜਿਹੜੀ ਉੱਥੇ ਸੀਗੀ, ਜਿਸ ਤਰ੍ਹਾਂ ਦੀਦਾਰ ਸਿੰਘ ਮੈਂ ਸੁਣੀ ਸੀ, ਹੋਰ ਇਸ ਤਰ੍ਹਾਂ ਦੇ ਗਰੁੱਪ ਸੀ, ਵਰਲਡ ਡਬਲਿਊ ਸਿੱਖ ਆਰਗੇਨਾਈਜੇਸ਼ਨ ਦਾ ਗਰੁੱਪ ਸੀਗੇ। ਯੂਥ ਨਾਲ ਮੈਂ ਇੰਟਰੈਕਸ਼ਨ ਨਹੀਂ ਕੀਤੀ ਕਿਉਂਕਿ ਉਸ ਟਾਈਮ ਤੇ ਮੈਂ ਇਸ਼ਤਿਹਾਰੀ ਸੀਗਾ, ਮੇਰੇ ਤੇ ਬਹੁਤ ਵੱਡਾ ਇਨਾਮ ਸੀਗਾ, ਇਸ ਕਰਕੇ ਮੈਂ ਬਹੁਤਾ ਪਬਲਿਕ 'ਚ ਕਦੇ ਜਾਂਦਾ ਨਹੀਂ ਸੀਗਾ। ਜਿਹੜੇ ਵੀ ਸੱਜਣਾਂ ਨੂੰ ਅਸੀਂ ਮਿਲੇ ਹਾਂ, ਉਹਨਾਂ ਕੋਲੇ ਕੋਈ ਰੀਅਲ ਪਿਕਚਰ ਹੀ ਨਹੀਂ ਸੀ ਪੰਜਾਬ ਦੀ। ਉਹ ਤਾਂ ਕੁਝ ਹੋਰ ਹੀ ਸੋਚੀ ਬੈਠੇ ਆ, ਜਿਵੇਂ ਹੁਣ ਬੈਠੇ ਪੰਨੂ ਵਰਗੇ ਧਮਕੀਆਂ ਦੇਈ ਜਾਂਦੇ ਆ ਬਾਹਰੋਂ, ਉਹ ਇਦਾਂ ਦੀ ਸਥਿਤੀ ਉਸ ਟਾਈਮ ਤੇ ਸੀਗੀ। ਸਾਰੀ ਕਨਫਿਊਜ਼ਨ ਸੀਗੀ, ਕੋਈ ਕੋਆਰਡੀਨੇਸ਼ਨ ਨਹੀਂ ਸੀਗੀ ਪੰਜਾਬ ਨਾਲ। ਜਦ ਕਿ ਬਾਹਰਲੇ ਸਿੱਖਾਂ ਦਾ ਮੈਂ ਉੱਥੇ ਵੀ ਇਹ ਗੱਲ ਕਿਹਾ, ਹੁਣ ਵੀ ਮੈਂ ਬਾਰ-ਬਾਰ ਕਹਿਣਾ ਕਿ ਉਹਨਾਂ ਦੀ ਐਫਰਟ ਚਾਹੀਦੀ ਆ ਕਿ ਇੱਥੇ ਜਿਹੜੀ ਪੰਜਾਬ ਵਿੱਚ ਸਿੱਖ ਲੀਡਰਸ਼ਿਪ ਡਿਵੈਲਪ ਹੋਵੇ, ਉਸ ਨੂੰ ਮਜ਼ਬੂਤ ਕੀਤਾ ਜਾਵੇ, ਉਹਦੀ ਆਵਾਜ਼ ਬਾਹਰ ਵਾਲੇ ਬਣਨ, ਰੈਦਰ ਕਿ ਉਹਨਾਂ ਦੀ ਆਵਾਜ਼ ਆਪਾਂ ਇੱਥੇ ਬਣੀਏ। ਆਪਾਂ ਨੂੰ ਉਹ ਮਿਸਲੀਡ ਕਰ ਰਹੇ ਆ। ਰੈਫਰੈਂਡਮ, ਤੁਸੀਂ ਗੁਰਦੁਆਰਿਆਂ 'ਚ ਰੈਫਰੈਂਡਮ ਕਰਾ ਕੇ ਕੀ ਪ੍ਰੂਵ ਕਰ ਦੋਗੇ? ਤੁਸੀਂ ਸਾਰੇ ਸੂਝਵਾਨ ਬੈਠੇ ਆ, ਮੈਨੂੰ ਕੋਈ ਸਮਝਾ ਦਿਓ ਇਸ ਗੱਲ ਤੇ ਵੀ ਉਹ ਰੈਫਰੈਂਡਮਾਂ ਦਾ ਆਪਾਂ ਨੂੰ ਫਾਇਦਾ ਕੀ ਹੈ ਇੱਥੇ? ਮਤਲਬ ਇੰਨੀ ਵੇਸਟਫੁਲ ਐਨਰਜੀ ਕਰ ਰਹੇ ਆ, ਪੈਸੇ ਇਕੱਠੇ ਕਰਦੇ ਆ, ਪਤਾ ਨਹੀਂ ਕੀ। ਹੁਣ ਜਿਵੇਂ ਉਹਨਾਂ ਨੇ ਸ਼ੁਰਲੀ ਛੱਡੀ ਜੀ, ਸੋਲਾਂ ਮਿਲੀਅਨ ਡਾਲਰ ਕੇਜਰੀਵਾਲ ਨੂੰ ਦੇਤਾ। ਮੈਂ ਦਾਅਵੇ ਨਾਲ ਕਹਿ ਸਕਦਾ ਕਿ ਇੰਨੀ ਸ਼ਮਤਾ ਹੀ ਹੈ ਨਹੀਂ ਸਿੱਖ ਕੌਮ ਕੋਲੇ। ਅਸੀਂ ਦੇਖਿਆ, ਮੈਂ ਤਾਂ ਉਸ ਟਾਈਮ ਦਾ ਦੌਰ ਦੇਖਿਆ ਚੁਰਾਸੀ ਵਾਲਾ, ਜਦ ਕਿ ਉਸ ਟਾਈਮ ਤੇ ਸ਼ਮਤਾ ਨਹੀਂ ਸੀ ਕਿ ਸਾਰੀ ਮੂਵਮੈਂਟ ਨੂੰ ਪਿੱਛੇ ਨਹੀਂ ਸੋਲਾਂ ਮਿਲੀਅਨ ਡਾਲਰ ਦਿੱਤਾ ਹੋਣਾ। ਗੱਲ ਕਿਹੜੀ ਕਰ ਰਹੇ ਆ? ਮਤਲਬ ਆਪਾਂ ਆਪਣਾ ਮਾਹੌਲ ਆਪ ਉਡਾ ਰਹੇ ਹਾਂ।
ਇੱਥੋਂ ਕੋਈ ਬੋਲਦਾ ਨਹੀਂ, ਮੈਂ ਬੜੀ ਵਾਰ ਦੇਖਦਾ, ਕੋਈ ਬੋਲੇ ਤਾਂ ਸਹੀ ਵੀ ਤੁਸੀਂ ਜਿਹੜੇ ਬਾਹਰ ਬੈਠੇ ਆ ਉਹ ਸਾਨੂੰ ਕਿਵੇਂ ਲੀਡ ਕਰ ਸਕਦੇ ਆ? How can they decide our agenda inside Punjab? ਮਤਲਬ ਇਹ ਚੀਜ਼ਾਂ ਜਿਹੜੀਆਂ ਨੇ ਡਿਸਕਸ ਹੋਣੀਆਂ ਚਾਹੀਦੀਆਂ ਨੇ ਆਪਾਂ ਨੂੰ। ਇਹ ਸਾਨੂੰ ਜਦੋਂ ਚੁਰਾਸੀ ਆਈ ਨਾ, ਜਦੋਂ ਮੈਂ ਦਰਬਾਰ ਸਾਹਿਬ ਦੇਖਿਆ, ਉਹਨਾਂ ਬਾਰੇ ਮੈਂ ਹੁਣ ਪੜ੍ਹ ਰਿਹਾ ਸੀਗਾ, ਜਦੋਂ ਮੈਂ ਜੌਨ ਐਲੀਆ ਦੀਆਂ ਲਾਈਨਾਂ ਪੜ੍ਹੀਆਂ, ਉਦੋਂ ਸਾਨੂੰ ਆਹ ਅਹਿਸਾਸ ਪਹਿਲੀ ਵਾਰੀ ਹੋਇਆ ਸੀ, "हम तो जैसे यहाँ के थे ही नहीं, बेअमां थे अमां के थे ही नहीं, रास्ते कारवां के साथ रहे, मरहले कारवां के थे ही नहीं।" ਉਦੋਂ ਪਤਾ ਲੱਗਿਆ ਵੀ ਅਸੀਂ ਤਾਂ ਜਿਹੜਾ ਰਾਹ ਆਪਣਾ ਸਮਝੀ ਬੈਠੇ ਸੀ, ਇਹ ਰਾਹ ਸਾਡਾ ਤਾਂ ਹੈ ਹੀ ਨਹੀਂਗਾ। ਸਾਨੂੰ ਤਾਂ ਇਹ ਆਪਣੇ ਬਰਾਬਰ ਦੀ ਡਿਗਨਿਟੀ ਵਾਲਾ ਇੰਡੀਵਿਜੂਅਲ ਸਮਝਦੇ ਹੀ ਨਹੀਂਗੇ। ਸਾਡੀ ਪ੍ਰਾਈਡ ਤੇ ਡਿਗਨਿਟੀ ਨੂੰ ਸੱਟ ਵੱਜੀ ਸੀ ਜਦੋਂ ਦਰਬਾਰ ਸਾਹਿਬ ਤੇ ਅਟੈਕ ਹੋਇਆ ਹੈਗਾ। ਅੱਜ ਤੱਕ ਆਪਣੇ ਇੰਨੀਆਂ ਸਰਕਾਰਾਂ ਅਕਾਲੀ ਲੰਘ ਲੀਆਂ, ਹਜੇ ਤੱਕ ਆਪਣੇ ਕੋਲੇ ਐਗਜ਼ੈਕਟ ਨੰਬਰ ਨਹੀਂ ਪਤਾ ਕੈਜ਼ੁਅਲਟੀਜ਼ ਦਾ ਵੀ ਕਿੰਨੇ ਬੰਦੇ ਉੱਥੇ ਮਾਰੇ ਗਏ ਆ, ਕਿੰਨੀਆਂ ਲਾਸ਼ਾਂ ਜਿਹੜੀਆਂ ਜਿਨ੍ਹਾਂ ਦਾ ਸੰਸਕਾਰ ਹੋਇਆ, ਕ੍ਰਾਈਮਸ ਅਗੇਂਸਟ ਹਿਊਮੈਨਿਟੀ ਹੋਏ ਨੇ। ਉਹ ਚੀਜ਼ਾਂ ਬਾਰੇ ਨਾ ਤਾਂ ਕੋਈ ਆਵਾਜ਼ ਉੱਠਦੀ ਆ, ਨਾ ਆਪਾਂ ਕੁਐਸਚਨ ਕਰਦੇ। ਇਹ ਗੱਲਾਂ ਮੈਂ ਉਠਾਈਆਂ ਨੇ, ਮੈਂ ਸੁਖਬੀਰ ਹੁਣਾਂ ਕੋਲ ਸਿੱਧੀਆਂ ਗੱਲਾਂ ਉਠਾਈਆਂ ਨੇ, ਉਹਨਾਂ ਕੋਲੇ ਕੋਈ ਜਵਾਬ ਹੀ ਹੈ ਨਹੀਂ। ਪਹਿਲੀ ਗੱਲ ਤਾਂ ਹੈ ਵੀ ਉਹਨਾਂ ਨੂੰ ਨੌਲੇਜ ਹੀ ਹੈ ਨਹੀਂ, ਮਤਲਬ ਕਿ ਬੇਸਿਕ ਜਿਹੜੇ ਆਪਣੇ ਇਸ਼ੂਜ਼ ਨੇ ਉਹਨਾਂ ਬਾਰੇ ਨਾ ਤਾਂ ਉਹ ਕਦੀ ਸੋਚਣਾ ਚਾਹੁੰਦੇ ਨੇ, ਨਾ ਉੱਧਰ ਦੀ ਲੰਘਣਾ ਚਾਹੁੰਦੇ। ਮੈਂ ਕਿਉਂ ਐਸ ਜੀ ਪੀ ਸੀ ਬਾਰੇ ਹੁਣ ਗੱਲ ਕੀਤੀ ਵੀ ਫਲੈਕਸ ਕਿਉਂ ਵੰਡੇ ਉਹਨਾਂ ਨੇ? ਕੀ ਆਪਣਾ ਹੁਣ ਅਕਾਲ ਤਖਤ ਸਾਹਿਬ ਇਹੀ ਹੋ ਗਿਆ ਕਿ ਸੜਕਾਂ ਕੰਢੇ ਲੱਗਣ ਲੱਗ ਜਾਣ? ਆਪਾਂ ਆਪਣਾ ਜਿਹੜਾ ਚੀਜ਼ ਮੇਨ ਤਾਂ ਉਹ ਮੈਮੋਰੀਅਲ ਸੀਗਾ, ਉਹ ਆਪਣੇ ਹੱਥੋਂ ਨਿਕਲ ਗਈ ਚੀਜ਼। ਹੁਣ ਆਪਾਂ ਤਾਂ ਮਤਲਬ ਕਿ ਉਹਨਾਂ ਨੂੰ ਪੋਲੀਟੀਕਲ ਪਰਪਸਿਸ ਲਈ ਵਰਤ ਰਿਹਾ, ਪਰ ਮੈਂ ਦਾਅਵੇ ਨਾਲ ਕਹਿੰਦਾ ਆਉਂਦਾ ਹੁਣ ਵੀ ਬਾਦਲਾਂ ਦੇ ਹੱਥ ਕੁਛ ਨਹੀਂ ਗਾ। ਇਸ ਵਾਰੀ ਵੀ ਰਿਜ਼ਲਟ ਤੁਸੀਂ ਦੇਖ ਲਿਓ, ਹੋਰ ਦੋ ਦਿਨਾਂ ਨੂੰ ਆ ਹੀ ਜਾਣੇ ਹੈਗੇ ਆ। ਮਤਲਬ ਅੱਜ ਤੱਕ ਸੁਖਬੀਰ ਬਾਦਲ ਹੁਣੀ ਦਰਬਾਰ ਸਾਹਿਬ ਦੀ ਜਿਹੜੀ ਆਪਾਂ ਐਨੀਵਰਸਰੀ ਵੇਲੇ ਸਮਾਗਮ ਕਰਦੇ ਆ, ਕਦੀ ਉਹਦੇ 'ਚ ਉਹ ਜਾ ਨਹੀਂ ਸਕੇ, ਸ਼ਿਰਕਤ ਨਹੀਂ ਕਰ ਸਕੇ, ਇੰਨੀਆਂ ਲੱਤਾਂ ਭਾਰ ਨਹੀਂ ਝੱਲਦੀਆਂ। ਮਤਲਬ ਇਸ ਚੀਜ਼ ਦਾ ਅੱਜ ਤੱਕ ਆਪਾਂ ਕੋਈ ਭਰਵਾਂ ਸਮਾਗਮ ਨਹੀਂ ਕਰ ਸਕੇ ਛੇ ਜੂਨ ਦੇ ਇਕੱਠ ਨੂੰ ਲੈ ਕੇ, ਨਾ ਕਰ ਸਕੇ ਆਪਾਂ ਦਿੱਲੀ ਦੇ ਕਤਲੇਆਮ ਬਾਰੇ। ਸਿਰਫ ਤੇ ਸਿਰਫ ਉੱਥੇ ਜਾਂਦੇ ਆ ਦੋ ਚਾਰ ਉਹੀ ਬੰਦੇ, ਉਹੀ ਚਿਹਰੇ ਜਾਂਦੇ ਨੇ, ਉਹ ਆਪਣੀਆਂ ਤਕਰੀਰਾਂ, ਫੋਕੇ ਨਾਅਰੇ ਤੇ ਕੰਧਾਂ ਕਾਲੀਆਂ ਕਰਾਉਣ ਵਾਲੀ ਸਿਆਸਤ ਲੈ ਕੇ ਜਾਂਦੇ ਆ, ਉਹੀ ਸਿਆਸਤ ਲੈ ਕੇ ਮੁੜ ਆਉਂਦੇ ਆ। ਅਸੀਂ ਸੋਚ ਸਕਦੇ ਹੈਗੇ ਆ ਕਿ ਬਾਕੀ ਜੇ ਆਪਾਂ ਆਲੇ ਦੁਆਲੇ ਦੇਖੀਏ, ਹੁਣ ਦੇਖੋ ਨਵਾਂ ਅਨਰੈਸਟ ਚੱਲ ਰਿਹਾ ਨਿਊ ਕੈਲਾਡੋਨੀਆ ਦੇ ਵਿੱਚ, ਜਿਹੜੀ ਕਿ ਪੈਰਿਸ ਦੀ ਕਾਲੋਨੀ ਹੈਗੀ ਆ ਮੈਡੀਟੇਰੇਨੀਅਨ ਸੀ ਅਫਰੀਕਨ ਸਾਈਡ ਤੇ। ਉੱਥੇ ਦੇਖੋ ਦੋ ਵਾਰੀ ਰੈਫਰੈਂਡਮ ਦੀ ਰੌਲਾ ਪੈ ਚੁੱਕਿਆ, ਰੈਫਰੈਂਡਮ ਹੋਇਆ, ਬੜੀ ਛੋਟੀ ਜਿਹੀ ਮਤਲਬ ਕਿ VOTING percentage ਦੇ ਫਰਕ ਨਾਲ ਥੋੜ੍ਹੀ ਨਾ ਉਹ ਹਾਰ ਗਏ ਸੀ ਉੱਥੋਂ ਦੇ ਲੋਕ ਜਿਹੜੇ ਮਦਈ ਹੈਗੇ ਆ ਇੰਡੀਪੈਂਡੈਂਸ ਦੇ ਫਰੋਮ ਫਰਾਂਸ। ਅੱਜ ਵੀ ਉਹ ਫਰਾਂਸ ਦੀ ਕਾਲੋਨੀ ਹੈਗੀ ਆ। ਇਸੇ ਤਰ੍ਹਾਂ ਤੁਸੀਂ ਹੁਣ ਦੇਖਿਆ ਹੋਊਗਾ ਕੈਟਾਲੋਨੀਆ ਸਪੇਨ ਦੇ ਵਿੱਚ ਉੱਥੇ ਕਿਉਂਕਿ ਗਵਰਨਮੈਂਟ ਜਿਹੜੀ ਨਵੀਂ ਗਵਰਨਮੈਂਟ ਫਾਰਮ ਹੋਈ, ਉਹਦੇ ਕੋਲੇ ਮੈਜੋਰਟੀ ਨਹੀਂ ਸੀ, ਜਿੱਥੇ ਫਿਰ ਉੱਥੇ ਉਹਨਾਂ ਨੇ ਕੈਟਾਲੋਨੀਆ ਦੇ ਜਿਹੜੇ ਸੈਪਰੇਟਿਸਟ, ਜਿਹੜੀ ਇੰਡੀਪੈਂਡੈਂਸ ਦੀ ਮੰਗ ਕਰਦੇ ਆ, ਉਹ ਰੈਫਰੈਂਡਮ ਦੇ ਵਿੱਚ ਜਿੱਤ ਵੀ ਚੁੱਕੇ ਆ। ਉਹਨਾਂ ਦਾ ਡੀਲ ਹੋਈ ਵੀ ਜਿਹੜੇ ਉਹਨਾਂ ਦੇ ਖਿਲਾਫ ਸੈਪਰੇਟਿਜ਼ਮ ਦੇ ਕੇਸਿਸ ਸੀਗੇ ਸਾਰੇ, ਉਹ ਕੇਸ ਵਾਪਸ ਹੋਣਗੇ, ਦੁਬਾਰਾ ਉਹਨਾਂ ਨੂੰ ਰੈਫਰੈਂਡਮ ਕਰਾਉਣ ਦੀ ਇਜਾਜ਼ਤ ਮਿਲੂਗੀ ਆਫੀਸ਼ੀਅਲੀ। ਉਸ ਕਰਕੇ ਉਹਨਾਂ ਦੀ ਡੀਲ ਹੋਈ ਹੈ ਸਪੈਨਿਸ਼ ਗਵਰਨਮੈਂਟ ਨਾਲ, ਤਾਂ ਉਹਨਾਂ ਨੇ ਆਪਣੀ ਮੈਂਬਰ ਪਾਰਲੀਮੈਂਟਸ ਦੀ ਸਪੋਰਟ ਜਿਹੜੀ ਆ ਪਲੈਜ ਕੀਤੀ ਹੈਗੀ ਆ ਟੂ ਸਪੈਨਿਸ਼ ਗਵਰਨਮੈਂਟ। ਆਪਣੇ ਤੁਸੀਂ ਦੇਖੋ ਸਿਮਰਨਜੀਤ ਮਾਨ ਹੁਣੀ ਉਹ ਨਾਅਰੇ ਸਾਰਾ ਦਿਨ ਲਾਈ ਜਾਣਗੇ, ਜਾ ਕੇ ਲਾਓ ਤਾਂ ਫਿਰ ਪਾਰਲੀਮੈਂਟ 'ਚ ਦੱਸੋ, ਆਪਣੀ ਚੋਣ ਵੀ ਉਸੇ ਮੁੱਦੇ ਤੇ ਲੜੋ ਵੀ ਮੇਰਾ ਸਿੰਗਲ ਪੁਆਇੰਟ ਏਜੰਡਾ ਹੈਗਾ ਕਿ ਮੈਂ ਸੈਪਰੇਟਿਸਟ ਲੈਂਡ ਦੀ ਮੰਗ ਕਰਦਾ ਹੈਗਾ, ਉਹ ਚੁਣ ਕੇ ਜਾਓ, ਕਰੋ ਫਿਰ ਆਇਰਿਸ਼ ਨੈਸ਼ਨਲਿਸਟਾਂ ਵਾਲੀ ਗੱਲ, ਜਿਵੇਂ ਸਿਨ ਫੇਨ ਦੇ ਬੰਦੇ ਚੁਣੇ ਜਾਂਦੇ ਸੀਗੇ, ਪਰ ਜਦ ਤੱਕ ਉਹਨਾਂ ਦਾ ਉੱਨੀ ਸੌ ਅਠਾਨਵੇਂ ਤੱਕ ਸਮਝੌਤਾ ਨਹੀਂ ਹੋ ਗਿਆ, ਉਹਨਾਂ ਨੇ ਕਦੀ ਸਹੁੰ ਨਹੀਂ ਚੁੱਕੀ ਕੁਈਨ ਦੀ। ਆਪਾਂ ਕਿਹੜੀ ਦੁਨੀਆ 'ਚ ਰਹਿ ਰਹੇ ਹਾਂ? ਤੁਹਾਡੇ ਸਾਹਮਣੇ ਕੁਰਦਾਂ ਨੇ ਕੁਰਦਿਸਤਾਨ ਦੇ ਵਿੱਚ ਰੈਫਰੈਂਡਮ ਕੀਤਾ ਸਕਸੈਸਫੁਲੀ, ਨੜਿਨਵੇਂ ਪੁਆਇੰਟ ਨੌਂ ਪਰਸੈਂਟ ਵੋਟ ਲਿੱਤੇ। ਜਿਹੜਾ ਨਾਰਦਰਨ ਰੀਜਨ ਆ ਇਰਾਕ ਦਾ, ਉਹਨਾਂ ਨੂੰ ਕਿਸੇ ਨੇ ਰੈਕੋਗਨਾਈਜ਼ ਨਹੀਂ ਕੀਤਾ। ਅੱਜ ਵੀ ਉਹ ਲੈਂਡ ਲੌਕਡ ਹੈਗੇ ਨੇ, ਇਨਸਾਈਡ ਇਰਾਕ ਨੇ। ਠੀਕ ਆ, ਉਹਨਾਂ ਕੋਲੇ ਸੋਵਰਨ ਗਵਰਨਮੈਂਟ ਹੈਗੀ ਆ, ਉਹਨਾਂ ਕੋਲੇ ਤੇਲ ਦਾ ਬੜਾ ਵੱਡਾ ਜ਼ਖੀਰਾ, ਉਹਨਾਂ ਦਾ ਰੂਟ ਆ ਜਿਹੜਾ ਕਨੈਕਟ ਕਰਦਾ ਉਸ ਖਿੱਤੇ ਨੂੰ ਯੂਰਪ ਦੇ ਨਾਲ ਥਰੂ ਟਰਕੀ। ਆਪਾਂ ਮਤਲਬ ਕਿ ਪਹਿਲੇ ਇਹ ਚੀਜ਼ਾਂ ਡਿਸਕਸ ਕਰੀਏ ਵੀ ਆਪਣੇ ਜਿਹੜੇ ਕਹਿੰਦੇ ਨੇ, ਹੁਣ ਤੁਸੀਂ ਅੰਮ੍ਰਿਤਪਾਲ ਦੀ ਸਟੋਰੀ ਲੈ ਲਓ, ਦੇਖੋ ਕਿੱਡੇ ਕਿੱਡੇ ਜਵਾਕਾਂ ਵਾਂਗੂ ਦਾਅਵੇ ਕਰਦੇ ਸੀ, ਹੁਣ ਕੀ ਹੋਇਆ? ਉਦੋਂ ਜੇ ਮੈਂ ਆਵਾਜ਼ ਉਠਾਉਂਦਾ ਸੀ ਵੀ Punjab doesn't need another confrontation right now, ਅਸੀਂ ਕਿਸੇ ਤਰ੍ਹਾਂ ਦਾ ਵੀ ਹੁਣ ਕੋਈ ਕਿਸੇ ਤਰ੍ਹਾਂ ਦਾ ਝਗੜਾ ਮੁੱਲ ਨਹੀਂ ਲੈਣਾ ਚਾਹੁੰਦੇ। ਜੇ ਆਪਾਂ ਚੱਲਣਾ ਪੁਰਾਣਾ ਕੋਈ ਸੋਚ ਕੇ ਚੱਲਣਾ ਤਾਂ ਕੋਈ ਵਿਚਾਰ ਚਰਚਾ, ਪਹਿਲੇ ਤਾਂ ਜਿਹੜੇ ਆਪਣੇ ਸਾਰੇ ਫਰਿੰਜ ਗਰੁੱਪਸ ਨੇ, ਇਹਨਾਂ ਨੂੰ ਇੱਕ ਕਾਮਨ ਮਿਨੀਮਮ ਪ੍ਰੋਗਰਾਮ ਅਪਣਾਉਣਾ ਪਊਗਾ ਜਿੱਥੇ ਆਹ ਚੀਜ਼ਾਂ ਡਿਸਕਸ ਹੋਣ, ਆਪਾਂ ਆਪਣੇ ਮੁੱਦਿਆਂ ਨੂੰ ਹੈਂਡਲ ਕਿਵੇਂ ਕਰਨਾ ਹੈਗਾ, ਕੀ ਆਪਾਂ ਰੈਪਰੈਜ਼ੈਂਟ ਕਰਦੇ ਹਾਂ ਸਾਰੇ ਪੰਜਾਬ ਨੂੰ। ਆਪਣੇ ਕੋਲੇ ਤਾਂ ਹੁਣ ਕੋਈ ਰੀਜਨਲ ਪਾਰਟੀ ਵੀ ਹੈ ਨਹੀਂ, ਆਪਾਂ ਉਹ ਵੀ ਗਵਾ ਲਈ। ਮਤਲਬ ਕਿ ਆਪਾਂ ਕਿਸ ਫਰੰਟ ਤੇ ਚੱਲ ਰਹੇ ਹੈਗੇ ਆ? ਇੱਕੋ ਇੱਕ ਸੰਸਥਾਵਾਂ ਨੇ, ਫਾਰਮਰਸ ਜਿਹੜੇ ਐਜੀਟੇਟ ਕਰ ਰਹੇ ਨੇ ਉਹ ਵੀ ਆਪਸ 'ਚ ਵੰਡੇ ਹੋਏ ਨੇ। ਮਤਲਬ ਆਪਣੇ ਕੋਲੇ ਤਾਂ ਕੋਈ ਇਸ ਤਰ੍ਹਾਂ ਦੀ ਹੁਣ ਸੰਸਥਾ ਹੈ ਨਹੀਂ ਜਿਹੜੀ ਕੋਈ ਆਪਣੀ ਨੈਸ਼ਨਲ ਲੈਵਲ ਤੇ ਕੀ ਸਟੇਟ ਲੈਵਲ ਤੇ ਆਵਾਜ਼ ਉਠਾ ਸਕੇ ਕਿ ਸਾਡੇ ਗ੍ਰੀਵੀਐਂਸਿਸ ਕੀ ਨੇ। ਹੁਣੇ ਇਲੈਕਸ਼ਨਾਂ ਦੇਖੋ, ਖਤਮ ਹੋਇਆ ਪੀਰੀਅਡ, ਕਿਤੇ ਕੋਈ ਪੰਜਾਬ ਦਾ ਮੁੱਦਾ ਡਿਸਕਸ ਹੋਇਆ? ਕਿਤੇ ਵੀ ਨਹੀਂ ਗੱਲ ਹੋਈ। ਭਾਵੇਂ ਅਕਾਲੀ ਦਲ ਨੇ ਆਪਣੀ ਮੈਨੀਫੈਸਟੋ ਵਿੱਚ ਚੰਡੀਗੜ੍ਹ ਦਾ ਇਸ਼ੂ ਰੱਖਿਆ, ਅਨੰਦਪੁਰ ਸਾਹਿਬ ਦੇ ਮਤੇ ਬਾਰੇ ਜ਼ਿਕਰ ਕੀਤਾ, ਪਰ ਕੀ ਉਹਨਾਂ ਨੇ ਆਪਣੀਆਂ ਸਪੀਚਾਂ ਵਿੱਚ, ਆਪਣੇ ਜਿਹੜੇ ਪੋਲ ਗੈਦਰਿੰਗਸ ਹੋਈਆਂ, ਕੀ ਉੱਥੇ ਉਹ ਬੋਲੇ ਇਸ ਬਾਰੇ? ਬਿਲਕੁਲ ਨਹੀਂ ਬੋਲੇ।
ਮਤਲਬ ਕਿ ਜਦ ਆਪਾਂ ਜਿਹੜੀਆਂ ਚੀਜ਼ਾਂ ਲਿਖਦੇ, ਉਹਦੇ ਤੋਂ ਹੀ ਆਪਾਂ ਸ਼ਾਈ ਅਵੇ ਕਰ ਸਕਦੇ ਹਾਂ। ਇਹ ਚੀਜ਼ਾਂ ਨਾਲ ਆਪਣਾ ਕੁਝ ਹੱਲ ਨਹੀਂ ਹੋਣਾ। ਆਪਾਂ ਪੁਰਾਣੇ ਘੋੜੇ ਭਜਾਈ ਜਾਈਏ, ਗੱਲਾਂ ਕਰੀ ਜਾਈਏ, ਉਹਦਾ ਕੋਈ ਫਾਇਦਾ ਨਹੀਂ। ਆਪਾਂ ਨੂੰ ਪ੍ਰੈਗਮੈਟਿਕ ਥਾਟ, ਪ੍ਰੋਗਰੈਸਿਵ ਥਾਟਸ ਦੇ ਨਾਲ ਆਪਸ 'ਚ ਵਿਚਾਰ ਵਟਾਂਦਰਾ ਕਰਕੇ ਫੇਰ ਹੀ ਅੱਗੇ ਵਧਿਆ ਜਾ ਸਕਦਾ, ਤਾਂ ਕੋਈ ਬਿਗਨਿੰਗ ਆਪਾਂ ਅਖਤਿਆਰ ਕਰ ਸਕਦੇ। ਪਰ ਆਪਣੇ ਕੋਲੇ ਡੀਪ ਅੰਡਰਸਟੈਂਡਿੰਗ ਚਾਹੀਦੀ ਆ ਕਿ ਆਲੇ ਦੁਆਲੇ ਦਾ ਆਪਣਾ ਮਾਹੌਲ ਕੀ ਹੈਗਾ, ਕਿਸ ਮੂਵਮੈਂਟ ਨਾਲ ਆਪਾਂ ਆਪਣੇ ਆਪ ਨੂੰ ਰਿਲੇਟ ਕਰਨਾ ਤੇ ਕਿਸ ਤਰ੍ਹਾਂ ਉਹਦੀ ਰੂਪ ਰੇਖਾ ਉਸਾਰ ਕੇ ਆਪਾਂ ਅੱਗੇ ਵਧਣਾ ਹੈਗਾ। ਮੈਂ ਤਾਂ ਇੰਨੀਆਂ ਮੇਰੀਆਂ ਥਾਟਸ ਸੀਗੀਆਂ। ਬਹੁਤ ਮੈਨੂੰ ਖੁਸ਼ੀ ਹੋਈ ਆ ਕਿ ਮੈਂ ਤੁਹਾਡੇ ਵਿੱਚ ਆ ਕੇ ਸ਼ਾਮਲ ਹੋਇਆ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।